ਸੋ ਦੋਸਤੋ, ਮਸੀਤ ਦੇ ਨਾਲ ਹੀ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਉੱਥੇ ਗੁਲਾਮ ਸ਼ਾਹ ਦੀ ਇਹਨਾਂ ਨੇ ਬਣਾਈ ਹੋਈ ਹੈ, ਮੱਟੀ ਬਣਾਈ ਹੋਈ ਹੈ, ਕਬਰ ਬਣਾਈ ਹੋਈ ਹੈ। ਇੱਥੇ ਸੰਗਤਾਂ ਮੱਥਾ ਟੇਕਦੀਆਂ ਨੇ। ਸਾਡੇ ਪਿੰਡ ਤੋਂ ਤੇ ਆਸੇ-ਪਾਸੇ ਦੇ ਵੀ ਪਿੰਡਾਂ ਤੋਂ ਆ ਕੇ ਸੰਗਤਾਂ ਇੱਥੇ ਮੱਥਾ ਟੇਕਦੀਆਂ ਨੇ, ਮੇਲੇ ਤੇ ਆਉਂਦੀਆਂ ਨੇ। ਤੇ ਇਹ ਹੁਣ ਸੇਵਾਦਾਰ ਬੈਠਾ ਇੱਥੇ, ਇਹਦੀ ਡਿਊਟੀ ਇੱਥੇ ਮਸੀਤ ਦੇ ਵਿੱਚ, ਮੇਲੇ ਤੇ ਵੀ ਤੇ ਅੱਗੇ ਪਿੱਛੇ ਵੀ ਇਹਦੀ ਇੱਥੇ ਡਿਊਟੀ ਲਾਈ ਹੋਈ ਇਹਨਾਂ ਨੇ, ਪਿੰਡ ਵਾਲਿਆਂ ਨੇ। ਤੇ ਜਦੋਂ ਅਸੀਂ ਇੱਥੇ ਰਹਿੰਦੇ ਸੀ, ਉਦੋਂ ਤਾਂ ਇੱਥੇ ਮਸੀਤ ਦੀਆਂ ਇੱਟਾਂ ਹੀ ਦਿਸਦੀਆਂ ਸੀ। ਹੁਣ ਰੰਗ ਰੋਗਨ ਕਰਕੇ ਤੇ ਚਲੋ ਬੜਾ ਵਧੀਆ ਇਹ ਮਸੀਤ ਨੂੰ ਇਹਨਾਂ ਨੇ ਸਵਾਰ ਦਿੱਤਾ, ਵਧੀਆ ਬਣਾ ਦਿੱਤਾ। ਤੇ ਬਹੁਤ ਵਧੀਆ ਗੱਲ। ਚਲੋ, ਇੱਥੇ ਹਰ ਸਾਲ ਮੇਲਾ ਜਿਹੜਾ ਉਹ ਗੁਲਾਮ ਸ਼ਾਹ ਦੀ ਯਾਦ ਦੇ ਵਿੱਚ ਮੇਲਾ ਜਿਹੜਾ ਉਹ ਹਰ ਸਾਲ ਲਾਇਆ ਜਾਂਦਾ। ਤੇ ਆਹ ਤੁਸੀਂ ਦੇਖਦੇ ਰਹੇ ਜੇ ਉਹ ਸਥਾਨ ਤੇ ਆਹ ਬਾਈ ਜੱਗਾ ਸਾਡਾ ਭਰਾ ਛੋਟਾ ਵੀਰ ਖੜ੍ਹਾ। ਤੇ ਆਓ ਤੁਹਾਨੂੰ ਅੱਗੇ ਵੀ ਮੇਲੇ ਦੇ ਦਰਸ਼ਨ ਕਰਵਾਉਣੇ ਆ। ਸੋ ਦੋਸਤੋ, ਆਹ ਸੰਗਤਾਂ ਬਾਹਰ ਵੀ ਇੱਥੇ ਮੱਥਾ ਟੇਕਦੀਆਂ ਨੇ ਤੇ ਅੰਦਰ ਵੀ ਮੱਥਾ ਟੇਕਦੀਆਂ ਨੇ। ਆਹ ਬੜਾ ਪੁਰਾਣਾ ਇੱਥੇ ਰੁੱਖ ਆ, ਸ਼ਾਇਦ ਮੈਂ ਭੁੱਲਦਾ ਨਾ ਹੋਵਾਂ ਤੇ ਸ਼ਾਇਦ ਕਿੱਕਰ ਦਾ ਹੋਏਗਾ। ਤੇ ਹੁਣ ਇਹ ਤੋਂ ਬਾਅਦ ਜਿਹੜੇ ਇੱਥੇ ਰੁੱਖ ਲੱਗੇ ਨੇ, ਉਹ ਧਰੇਕ ਜਾਂ ਬਕੈਣ, ਨਿੰਮ, ਉਹ ਵੀ ਇੱਥੇ ਲੱਗੇ ਹੋਏ ਨੇ। ਆਹ ਇਹਨਾਂ ਨੇ ਪੀਰ ਦਾ ਝੰਡਾ ਇੱਥੇ ਚੜ੍ਹਾਇਆ ਹੋਇਆ ਥੜਾ ਬਣਾ ਕੇ। ਤੇ ਰੰਗ ਰੋਗਨ ਕੀਤਾ ਹੋਇਆ, ਹਰਿਆਵਲ ਆ। ਤੁਸੀਂ ਵੇਖ ਰਹੇ ਜੇ, ਬੜਾ ਸੋਹਣਾ ਰੰਗ ਜਿਹੜਾ ਇੱਥੇ ਕੀਤਾ ਹੋਇਆ। ਸੰਗਤਾਂ ਇੱਥੇ ਮੱਥਾ ਟੇਕਦੀਆਂ ਨੇ, ਢੋਲ ਵਾਲੇ ਇੱਥੇ ਢੋਲ ਵਜਾਉਂਦੇ ਨੇ। ਉਹ ਆਪਦੀ ਕੋਈ ਤਿਲ ਫੁੱਲ ਉਹਨਾਂ ਨੂੰ ਦਿੰਦਾ। ਆਹ ਧੂਣਾ ਵੀ ਇੱਥੇ ਜਿਹੜਾ ਉਹ ਲਾਇਆ ਹੋਇਆ। ਤੇ ਆਹ ਵੇਖੋ ਤੁਸੀਂ, ਆਹ ਢੋਲ ਵਾਲੇ ਤਿੰਨ ਚਾਰ ਜਣੇ ਢੋਲ ਵਾਲੇ ਜਿਹੜੇ ਉਹ ਢੋਲ ਵਜਾ ਰਹੇ ਨੇ। ਪ੍ਰਕਾਸ਼ ਖੜ੍ਹਾ ਹੈ, ਜੱਗਾ ਖੜ੍ਹਾ ਹੈ ਤੇ ਸੁਖਦੇਵ ਖੜ੍ਹਾ ਹੈ। ਸੰਗਤਾਂ ਇੱਥੇ ਅੰਦਰੋਂ ਮੱਥਾ ਟੇਕ ਕੇ ਬਾਹਰ ਆ ਰਹੀਆਂ ਨੇ। ਤੇ ਸਜਾਵਟ ਵੀ ਮੇਲੇ ਤੇ ਇੱਥੇ ਕੀਤੀ ਜਾਂਦੀ ਹੈ।
ਆਹ ਫੁੱਲ ਗੁੱਡੀਆਂ ਲਾ ਕੇ। ਆਹ ਛੋਟਾ ਜਿਹਾ ਬੱਚਾ ਇੱਕ ਵੇਖੋ ਤੁਸੀਂ ਕਿਵੇਂ ਢੋਲ ਜਿਹੜਾ ਇੱਥੇ ਵਜਾ ਰਿਹਾ ਐ। ਤੇ ਇਹ ਸੰਗਤਾਂ, ਆਹ ਫਿਰ ਢੋਲ ਵਾਲੇ ਬਾਈ ਢੋਲ ਵਜਾ ਰਹੇ ਨੇ। ਤੇ ਇੱਧਰ ਹੁਣ ਤੁਹਾਨੂੰ ਲੰਗਰ ਜਿੱਥੇ ਬਣਦਾ ਐ, ਪਕੌੜੇ ਬਣਦੇ ਨੇ, ਚਾਹ ਬਣਦੀ ਏ, ਉਹਦੇ ਦਰਸ਼ਨ ਕਰਾ ਰਹੇ ਨੇ। ਆਹ ਬਾਈ ਪਕੌੜੇ ਬਣਾ ਰਹੇ ਨੇ। ਮੇਲੇ ਤੇ ਪਕੌੜਿਆਂ ਦਾ ਲੰਗਰ ਤੇ ਦਾਲ ਫੁਲਕੇ ਦਾ ਲੰਗਰ ਵੀ ਚੱਲਦਾ ਐ। ਇਹ ਬਾਈ ਹਲਵਾਈ ਇੱਥੇ ਪਕੌੜੇ ਜਿਹੜੇ ਉਹ ਆ ਵੇਖੋ ਤੁਸੀਂ ਕੱਢ ਰਹੇ ਨੇ। ਤੇ ਪਕੌੜਿਆਂ ਦਾ ਲੰਗਰ, ਚਾਹ ਦਾ ਲੰਗਰ ਮੇਲੇ ਤੇ ਸੰਗਤਾਂ ਵਾਸਤੇ ਜਿਹੜਾ ਉਹ ਲਾਇਆ ਜਾਂਦਾ। ਤੇ ਨਾਲ ਹੀ ਤੁਸੀਂ ਵੇਖੋਗੇ ਕਿ ਆਹ ਮੇਰੇ ਪਿੰਡ ਦੇ ਲੋਕ ਜਿਹੜੇ ਉਹ ਸਾਰੇ ਇੱਥੇ ਮੇਰੇ ਭੈਣ ਭਰਾ, ਵੀਰ, ਮੇਰੇ ਹਾਣੀ, ਕਈ ਮੈਥੋਂ ਵੱਡੇ, ਕਈ ਮੈਥੋਂ ਛੋਟੇ ਆ ਖੜ੍ਹੇ ਹੋਏ ਨੇ। ਤੇ ਇੱਥੇ ਹੁਣ ਆਹ ਜਿਹੜੀ ਆ ਚਾਹ ਤੁਹਾਨੂੰ ਦਿਖਾਉਣੇ ਆਂ, ਚਾਹ ਪਕੌੜਿਆਂ ਦੇ ਨਾਲ ਚਾਹ ਵੀ ਵਰਤਾਈ ਜਾਂਦੀ ਏ। ਤੇ ਉਸ ਤੋਂ ਬਾਅਦ ਫਿਰ ਆਹ ਜਿਹੜਾ ਲੰਗਰ ਆ, ਆਹ ਦਾਲ ਦੇਗ ਦੇ ਵਿੱਚ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਹਾਲੇ ਦੇਗ ਦੇ ਵਿੱਚ ਜਿਹੜੀ ਉਹ ਦਾਲ ਬਣਾਈ ਜਾਂਦੀ ਏ ਤੇ ਫੁਲਕੇ, ਪ੍ਰਸ਼ਾਦੇ, ਲੰਗਰ ਜਿਹੜਾ ਇੱਥੇ ਪਕਾ ਕੇ ਤੇ ਰੱਖਿਆ ਗਿਆ ਆ। ਬਾਈ ਲੰਗਰ ਜਿਹੜੇ ਉਹ ਪਕਾ ਰਹੇ ਨੇ। ਲੋਹ ਦੇ ਉੱਤੇ ਰੋਟੀਆਂ ਪਕਾਈਆਂ ਜਾ ਰਹੀਆਂ ਨੇ ਤੇ ਥੱਲੇ ਅੱਗ ਜਿਹੜੀ ਉਹ ਬਾਲਣ ਦੀ ਹਾਲੇ ਪਿੰਡਾਂ ਦੇ ਵਿੱਚ ਚੱਲਦੀ ਏ। ਤੇ ਲੰਗਰ ਜਿਹੜਾ ਉਹ ਬਣਾਇਆ ਜਾ ਰਿਹਾ ਏ ਤੇ ਸੰਗਤਾਂ ਨੂੰ ਛਕਾਇਆ ਵੀ ਜਾ ਰਿਹਾ। ਤੇ ਆਹ ਹੁਣ ਮੇਰੇ ਪਿੰਡ ਦੇ ਮੇਰੇ ਸੱਜਣ, ਮੇਰੇ ਦੋਸਤ, ਮੇਰੇ ਮਿੱਤਰ ਇੱਥੇ ਬੈਠੇ ਹੋਏ ਨੇ, ਲੰਗਰ ਛਕ ਰਹੇ ਨੇ। ਤੇ ਅਸੀਂ ਵੀ ਇੱਥੇ ਲੰਗਰ ਪ੍ਰਸ਼ਾਦਾ ਜਿਹੜਾ ਉਹ ਛਕਿਆ ਸੀ। ਤੇ ਪਿੰਡ ਦੀਆਂ ਸੰਗਤਾਂ, ਆਸੇ ਪਾਸੇ ਦੇ ਲੋਕ, ਆਹ ਲੰਗਰ ਪਾਣੀ ਇੱਥੇ ਰੱਖਿਆ ਜਾਂਦਾ ਮੇਜ਼ ਦੇ ਉੱਤੇ। ਆਹ ਪਿੰਡ ਦੀਆਂ ਬੀਬੀਆਂ, ਭੈਣਾਂ, ਮਾਈਆਂ ਇੱਥੇ ਲੰਗਰ ਜਿਹੜਾ ਉਹ ਦਾਲ ਫੁਲਕੇ ਦਾ, ਪਕੌੜਿਆਂ ਦਾ, ਚਾਹ ਦਾ, ਪੰਗਤਾਂ ਦੇ ਵਿੱਚ ਬਿਠਾ ਕੇ ਇੱਥੇ ਲੰਗਰ ਛਕਾਇਆ ਜਾਂਦਾ ਐ ਆਈ ਸੰਗਤ ਨੂੰ। ਤੇ ਬੜਾ ਵਧੀਆ ਮਾਹੌਲ ਇੱਥੇ ਬਣਿਆ ਹੋਇਆ ਸੀ ਅੱਜ, ਜਦੋਂ ਮੈਂ ਇੱਥੇ ਪਿੰਡ ਆਇਆ, ਮੇਲਾ ਵੇਖਿਆ ਤੇ ਲੰਗਰ ਛਕਿਆ। ਤੇ ਬੜਾ ਵਧੀਆ ਮਾਹੌਲ ਇੱਥੇ ਪਿੰਡਾਂ ਦੇ ਵਿੱਚ ਹਾਲੇ ਹੈਗਾ। ਸੰਗਤਾਂ ਲੰਗਰ ਛਕਦੀਆਂ ਨੇ, ਚਾਹ ਪੀ ਰਹੀਆਂ ਨੇ। ਆਹ ਇੱਥੇ ਚਾਹ ਰੱਖੀ ਹੋਈ ਮੇਜ਼ ਤੇ, ਤੇ ਆਹ ਪਿੰਡ ਦੇ ਲੋਕ ਆ ਰਹੇ ਨੇ, ਜਾ ਰਹੇ ਨੇ।
ਕੰਮ ਕਾਰ ਕਰ ਰਹੇ ਨੇ। ਇੱਧਰ ਬੀਬੀਆਂ ਮੰਜਿਆਂ ਤੇ ਜਿਹੜੀਆਂ ਉਹ ਬੈਠ ਕੇ ਗੱਲਾਂ ਬਾਤਾਂ ਕਰ ਰਹੀਆਂ ਨੇ ਤੇ ਬੜਾ ਮਾਹੌਲ ਪਿੰਡ ਦੇ ਵਿੱਚ ਬਣਦਾ ਉਸ ਦਿਨ ਮੇਲੇ ਦਾ ਵਧੀਆ। ਜਿਹੜਾ ਮੇਰੇ ਦੋਸਤ ਇੱਥੇ ਖੜ੍ਹੇ ਪਕੌੜੇ ਖਾ ਰਹੇ ਨੇ ਤੇ ਅੰਦਰ ਅਸੀਂ ਆ ਬੈਠੇ ਸੀ ਇੱਥੇ। ਸਾਰੇ ਮੇਰੇ ਦੋਸਤ, ਮੇਰੇ ਵੱਡੇ ਵੀਰ, ਮੇਰੇ ਛੋਟੇ, ਮੇਰੇ ਮਿੱਤਰ, ਸਾਰੇ ਇੱਥੇ ਇੱਕ ਬੈਠਕ ਦੇ ਵਿੱਚ, ਜਿਹੜੀ ਇੱਥੇ ਬੈਠਕ ਆ, ਉੱਥੇ ਬੈਠੇ ਸੀ। ਮੈਂ ਵੀ ਇੱਥੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਨੇ। ਮੇਰੇ ਚਾਚਾ ਜੀ ਬੈਠੇ ਨੇ, ਹੋਰ ਪਿੰਡ ਦੇ ਲੋਕ ਪਤਵੰਤੇ ਸੱਜਣ ਬੈਠੇ ਨੇ। ਕਈਆਂ ਦੇ ਮੈਂ ਨਾਂ ਨਹੀਂ ਜਾਣਦਾ, ਕਈਆਂ ਨੂੰ ਮੈਂ ਜਾਣਦਾ ਤੇ ਸਾਰੇ ਇੱਥੇ ਬੈਠੇ ਨੇ, ਗੱਲਾਂ ਬਾਤਾਂ ਅਸੀਂ ਕਰਦੇ ਰਹੇ ਹਾਂ। ਬੜਾ ਵਧੀਆ ਇੱਥੇ ਮਾਹੌਲ ਬਣਿਆ ਸੀ ਉਸ ਦਿਨ ਤੇ ਮੈਨੂੰ ਬੜਾ ਆਨੰਦ ਆਇਆ। ਆਹ ਮੇਲੇ ਦੇ ਪ੍ਰਬੰਧਕ ਜਿਹੜੇ ਇੱਥੇ ਸਾਰੇ ਬੈਠੇ ਨੇ, ਸਾਰਾ ਮੇਲੇ ਦੀਆਂ ਜਿਹੜੀਆਂ ਸੰਗਤਾਂ ਉਹ ਵੀ ਬੈਠੀਆਂ ਨੇ, ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ, ਲੋਕ ਬੈਠੇ ਨੇ ਤੇ ਪਕੌੜੇ ਵੀ ਖਾ ਰਹੇ ਨੇ, ਚਾਹ ਵੀ ਪੀ ਰਹੇ ਨੇ। ਮੈਂ ਵੀ ਪਕੌੜੇ ਇੱਥੇ ਖਾਧੇ ਸੀ, ਮੈਂ ਵੀ ਚਾਹ ਇੱਥੇ ਛਕੀ ਸੀ। ਤੇ ਮੇਲੇ ਦਾ ਆਨੰਦ ਕੁਛ ਵੱਖਰਾ ਹੀ ਹੁੰਦਾ ਹੈ ਤੇ ਜੇ ਆਪਣੇ ਪਿੰਡ ਦਾ ਮੇਲਾ ਹੋਵੇ ਤਾਂ ਫਿਰ ਕੁਛ ਹੋਰ ਹੀ ਆਨੰਦ ਜਿਹੜਾ ਉਹ ਆਉਂਦਾ ਹੈ, ਹੋਰ ਆਨੰਦ ਬਣਦਾ ਹੈ। ਤੇ ਆਹ ਤੁਸੀਂ ਵੇਖੋ ਮੇਲੇ ਦੇ ਸਾਰੇ ਪ੍ਰਬੰਧਕੀ ਟੀਮ, ਬੈਠਕ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰਦੇ ਰਹੇ ਹਾਂ। ਤੇ ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।